ਇਹ ਗਰਮੀ ਬਹੁਤ ਜ਼ਿਆਦਾ ਤੇ ਆ ਬਾਪੂ ਆ। ਤੇ ਮੈਂ ਤੁਰਿਆ ਜਾਂਦਾ ਸੀ, ਮੈਂ ਬੁਲਟ ਫਿਰ ਸਲੋ ਕੀਤਾ ਤੇ ਆ ਦੇਖੋ ਜੀ। ਧੰਨ ਗੁਰੂ ਰਾਮਦਾਸ, ਕਿੰਨਾ ਔਖਾ ਰਿਕਸ਼ਾ ਚਲਾਉਣਾ, ਉਹ ਵੀ ਇੱਕ ਟੁੱਟਾ ਹੋਇਆ ਰਿਕਸ਼ਾ ਪਿੱਛੋਂ ਵੀ ਆ ਦੇਖੋ ਜੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਾਪੂ ਜੀ ਪਿੱਛੇ ਆ ਰਹੇ ਆ। ਇੰਨੀ ਗਰਮੀ ਦੇ ਵਿੱਚ ਰਿਕਸ਼ਾ ਚਲਾਉਣਾ ਕਿੱਡਾ ਔਖਾ ਸਾਡੇ ਬਜ਼ੁਰਗਾਂ ਲਈ, ਉਹ ਵੀ ਇੱਕ ਟੁੱਟਾ ਹੋਇਆ ਰਿਕਸ਼ਾ ਵਾ। ਬਾਪੂ ਜੀ, ਰੁਕਿਓ ਜਰਾ 2 ਮਿੰਟ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਚੜ੍ਹਦੀ ਕਲਾ ਜੀ। ਕਿੱਥੋਂ ਆ ਰਹੇ ਤੇ ਬਾਪੂ ਜੀ? ਕਿੱਥੋਂ ਆ ਰਹੇ ਜੀ? ਸੌਂਦਾ ਨਹੀਂ? ਸੌਂਦਾ ਨਹੀਂ?
ਘੱਟ ਸੁਣਦਾ ਹੈ।
ਘੱਟ ਸੁਣਦਾ ਵਾ?
ਹਾਂਜੀ।
ਤੇ ਕਿੰਨੇ ਪੈਸੇ ਕਮਾ ਲਏ ਸਵੇਰ ਦੇ?
ਸਵੇਰ ਦਾ 150 ਰੁਪਈਆ ਜੇ ਬਣਿਆ।
150 ਰੁਪਈਆ ਬਣਿਆ। ਤੇ ਗਰਮੀ 'ਚ ਰਿਕਸ਼ਾ ਫਿਰ ਚੱਲ ਪੈਂਦਾ?
ਹਾਂਜੀ।
ਗਰਮੀ 'ਚ ਰਿਕਸ਼ਾ ਚੱਲ ਪੈਂਦਾ?
ਛਾਵੇਂ ਛੂਵੇਂ ਲਾ ਕੇ ਟਾਈਮ ਪਾਸ ਕਰ ਲਈਦਾ ਜੀ।
ਅੱਛਾ, ਰਿਕਸ਼ਾ ਵੀ ਬੜਾ ਮਾੜਾ ਵਾ।
ਹਾਂਜੀ, ਹਾਂਜੀ।
ਹੈਂ?
ਹਾਂਜੀ, ਹਾਂਜੀ।
ਤੇ ਸਵਾਰੀ ਬਹਿ ਜਾਂਦੀ ਆ?
ਘੱਟ ਹੀ ਬਹਿੰਦੀ ਆ ਸਵਾਰੀ।
ਇਹ ਕੀ ਹੋਇਆ ਰਿਕਸ਼ੇ ਨੂੰ?
ਇਹ ਨਾ ਟੁੱਟ ਗਿਆ ਸੀ, ਇਹ ਪਲਟੀਆਂ ਖਾ ਗਿਆ ਤੇ ਆਹ ਵੇਖੋ, ਹੈਂਡਲ ਵੀ ਟੁੱਟ ਗਿਆ, ਆਹ ਰਿਮ ਵੀ ਉਹ ਤੋੜ ਗਿਆ ਘਰ।
ਅੱਛਾ, ਤੇ ਮੁੜ ਕੇ ਫਿਰ ਠੀਕ ਨਹੀਂ ਕਰਵਾਇਆ?
ਉਹਨੇ ਨਹੀਂ ਕਰਾਇਆ, ਉਹ ਤੇ ਭੱਜ ਗਿਆ। ਫਿਰ ਉਹ ਲਾਗੇ ਬੰਦਿਆਂ ਵਿਚਾਰਿਆਂ, ਹਾਂ, ਮੈਨੂੰ ਆਖਿਆ ਉਖਿਆ ਵੀ ਚੱਲ ਤੇਰਾ ਕਿਰਾਇਆ ਲੱਦ ਕੇ ਲੈ ਜਾ ਤੇ ਤੈਨੂੰ ਅਸੀਂ ਉਹ ਦੇ ਦਿੰਦੇ ਆਂ ਤੇ ਤੂੰ ਬਾਕੀ ਠੀਕ ਆਪੇ ਕਰਾ।
ਤੇ ਬੱਚੇ ਤੁਹਾਡੇ?
ਹਾਂਜੀ।
ਬੱਚੇ?
ਬੱਚੇ ਹੈਗੇ ਆ, ਉਹ ਆਪੋ ਆਪਣੇ ਵੱਖੋ ਵੱਖ।
ਅੱਛਾ, ਤੇ ਬਾਪੂ ਜੀ, ਤੁਸੀਂ ਰਿਕਸ਼ਾ ਕਿਉਂ ਮਤਲਬ ਚਲਾਉਂਦੇ ਹੋ? ਤੁਸੀਂ ਕੋਈ ਰੇਹੜੀ ਪਾ ਲਓ ਸਬਜ਼ੀ ਸੁਬਜ਼ੀ ਦੀ, ਉਹ ਨਹੀਂ ਸਹੀ?
ਮੈਂ ਨਾ ਸਰਦਾਰ ਜੀ, ਅਸਲ ਝੂਠ ਥੋੜ੍ਹਾ ਮੈਂ ਮਾਰਨਾ। ਹਾਂ। ਮੈਂ ਨਾ ਦੁਕਾਨਾਂ ਤੇ ਥੋੜ੍ਹਾ ਥੋੜ੍ਹਾ ਸਮਾਨ ਹੁੰਦਾ। ਹਾਂ। ਤੇ ਲਾਗੇ ਬੰਨੇ ਜਿੱਥੇ ਜਿੱਥੇ ਕਹਿੰਦੇ ਨਾ, ਉੱਥੇ ਮੈਂ ਛੱਡ ਆਉਂਦਾ।
ਤੇ ਫਿਰ ਤੁਸੀਂ ਰੇਹੜੀ ਲਾ ਲਓ, ਉਹ ਨਹੀਂ ਵਧੀਆ?
ਉਹ ਨਹੀਂ ਵਧੀਆ ਜੀ, ਇਹਦੇ ਨਾਲ ਇਹ ਆ ਵੀ ਸਵਾਰੀ ਵੀ ਨਾਲ ਬਹਿ ਜਾਂਦੀ ਆ, ਸਮਾਨ ਰੱਖ ਕੇ ਥੋੜ੍ਹਾ।
ਅੱਛਾ, ਫਿਰ ਪੈਸੇ ਚਾਰ ਬਣ ਜਾਂਦੇ ਆ।
ਬਣ ਜਾਂਦੇ ਆ ਤੁਹਾਡੀ ਦਾ।
ਧੰਨ ਗੁਰੂ ਰਾਮਦਾਸ।
ਗਲਤ ਨਹੀਂ ਕਹਿਣਾ ਜੀ।
ਹਾਂ, ਤੇ ਕਿੰਨੇ ਪੈਸੇ ਕਮਾਏ ਅੱਜ? 150 ਰੁਪਈਆ ਕਮਾਇਆ ਇੰਨੀ ਗਰਮੀ 'ਚ? ਮੈਂ ਤਾਂ ਤਾਂ ਕਹਿ ਰਿਹਾ ਸੀ, ਮੈਂ ਕਿਹਾ ਜੇਕਰ ਤੁਸੀਂ ਆਹ ਛੱਡ ਕੇ ਤੁਸੀਂ ਸਬਜ਼ੀ ਸੁਬਜ਼ੀ ਲਾ ਲਓ, ਉਹ ਸਗੋਂ ਵਧੀਆ ਨਹੀਂ? ਹੈਂ?
ਸਬਜ਼ੀ ਦਾ ਮੈਂ ਲਾਇਆ ਨਹੀਂ।
ਤੇ ਉੱਥੇ
ਇੱਥੇ ਇਹ ਆ ਵੀ ਆਹ ਦੁਕਾਨਦਾਰ ਵਾਕਫ਼ ਆ, ਆਵਾਜ਼ ਮਾਰ ਲੈਂਦੇ ਆ, ਆਹ ਇੱਥੇ ਛੱਡਿਆ ਲਾਗੇ ਦੇ। ਹਾਂ। ਦਰਬਾਰ ਸਾਹਿਬ ਛੱਡਿਆ।
ਇਹ ਸਾਰਾ ਇੱਕ ਟੁੱਟਾ ਹੋਇਆ ਰਿਕਸ਼ਾ ਵਾ।
ਹਾਂਜੀ।
ਤੇ ਨਵਾਂ ਨਹੀਂ ਲਿਆ ਜਾਂਦਾ?
ਨਹੀਂ ਜੀ।
ਕਿੰਨੇ ਕੁ ਦਾ ਆ ਜਾਂਦਾ ਇੱਕ ਨਵਾਂ ਰਿਕਸ਼ਾ?
ਨਵਾਂ ਹੁਣ 16-17 ਹਜ਼ਾਰ ਮੰਗਦੇ ਆ।
ਤੇ ਆਪਣੇ ਕੋਲ ਹੈ ਨਹੀਂ, ਜੁੜਦੇ ਨਹੀਂ ਨੇ, ਹੈਂ?
ਨਹੀਂ ਜੀ, ਨਹੀਂ।
ਧੰਨ ਗੁਰੂ ਰਾਮਦਾਸ। ਇਹ ਤੇ ਰਿਕਸ਼ਾ ਸਾਰਾ ਪਾਟਾ ਪਿਆ ਤੇ ਆਹ ਖੁੱਲ੍ਹਦਾ ਵਾ? ਆਹ ਖੋਲ੍ਹੋ ਸਾਨੂੰ, ਖੋਲ੍ਹੋ। ਧੰਨ ਗੁਰੂ ਰਾਮਦਾਸ। ਖੋਲ੍ਹ ਦੋ, ਖੋਲ੍ਹ ਦੋ, ਖੋਲ੍ਹ ਦੋ ਤਾਂ ਨੂੰ, ਸਾਰੀ ਖੋਲ੍ਹੋ। ਧੰਨ ਗੁਰੂ ਰਾਮਦਾਸ ਜੀ। ਅੱਛਾ, ਆਹ ਪਾਟੀ ਹੋਈ ਪਿੱਛੋਂ ਸਾਰੀ। ਹਾਂ, ਬਹਿਣਾ ਨਹੀਂ ਨਾ ਕਿਸ। ਹਾਂ, ਪਿੱਛੋਂ ਧੁੱਪ ਪੈਣੀ ਹੈ ਨਾ, ਫਿਰ ਸਵਾਰੀ ਨੇ ਬੈਠਣਾ ਨਹੀਂ, ਧੁੱਪ ਪੈਣੀ ਪਿੱਛੋਂ। ਉੱਚਾ ਸੁਣਦਾ? ਉੱਚਾ ਸੁਣਦਾ, ਅੱਛਾ।
ਹਾਂਜੀ।
ਮੈਂ ਕਿਹਾ ਇਹ ਫਿਰ ਦੁਬਾਰਾ ਨਹੀਂ ਪੈਂਦੀ ਛਤਰੀ? ਹਾਂ।
ਇਹ ਵੀ ਸਾਰਾ ਟਾਪੀ ਨਵਾਂ ਲਾਉਣ, ਸੋਟੀਆਂ ਪਾਉਣ ਤੇ ਫਿਰ ਸਾਰਾ ਕੁਝ।
ਹਾਂ, ਉਹਦੇ ਵੀ ਪੈਸੇ ਲੱਗਦੇ ਹੋਣੇ ਆ।
ਉਹਦੇ ਵੀ ਪੈਸੇ ਲੱਗਦੇ।
ਉਹ ਫਿਰ ਹੁੰਦਾ ਨਹੀਂ ਆਪਣੇ ਕੋਲ, ਹੈਂ?
ਹਾਂਜੀ, ਹਾਂਜੀ।
ਚਲੋ ਕਰ ਦਿਓ, ਥੱਲੇ ਕਰ ਦਿਓ। ਧੰਨ ਗੁਰੂ ਰਾਮਦਾਸ ਜੀ। ਸਾਰਾ ਹੀ ਇੱਕ ਟੁੱਟਾ ਪਿਆ ਵਾ ਤੇ ਠੀਕ ਆ।
ਠੀਕ ਹੈ। ਤੇ ਬਾਬਾ ਜੀ, ਫਿਰ ਤੁਸੀਂ ਗੁਰੂ ਸਾਹਿਬ ਨੂੰ ਕਰਨੀ ਸੀ ਬੇਨਤੀ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਨੂੰ ਬੇਨਤੀ ਕਰਨੀ ਸੀ।
ਮਹਾਰਾਜ, ਅਸੀਂ ਬੜੀਆਂ ਉਹਦੇ ਅੱਗੇ ਅਰਦਾਸਾਂ ਕਰਦੇ ਹਾਂ, ਮਹਾਰਾਜ ਦਾ ਜਾਪ।
ਕਰਦੇ ਹੋ?
ਕਰਦੇ ਹਾਂ।
ਕਿਹਾ ਨਹੀਂ ਫਿਰ ਬਾਬਾ ਜੀ ਮੈਨੂੰ ਰਿਕਸ਼ਾ ਲਿਆ ਦਿਓ ਨਵਾਂ ਹੀ, ਕਹਿਣਾ ਸੀ।
ਉਹ ਉਹਨਾਂ ਲੈ ਕੇ ਦੇਣਾ, ਮਹਾਰਾਜ ਗੁਰੂ ਰਾਮਦਾਸ ਨੇ ਦੇਣਾ ਜੀ ਇਹ ਸਭ ਕੁਝ।
ਹਾਂ, ਉਹ ਤੇ ਹੈ ਹੀ ਆ।
ਕਿਰਪਾ ਨਾਲ ਹੋਣਾ।
ਮਾੜਾ ਰਿਕਸ਼ਾ ਵਾ।
ਦਸਤਾਰ ਬੰਨ੍ਹ ਲਈ ਦੀ ਆ।
ਧੰਨ ਗੁਰੂ ਰਾਮਦਾਸ।
ਧੋਣ ਵਾਲੀ ਸੀ ਤੇ ਜ਼ਰਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਸ ਕਰਕੇ।
ਚਲੋ ਕੋਈ ਨਾ ਬਾਬਾ ਜੀ, ਇਸ ਤਰ੍ਹਾਂ ਕੰਮ ਕਰੋ।
ਹਾਂਜੀ।
ਤੁਸੀਂ ਨਾ ਕੰਮ ਕਰੋ ਆਪਣਾ, ਤੁਹਾਨੂੰ ਨਾ ਗੁਰੂ ਰਾਮਦਾਸ ਪਾਤਸ਼ਾਹ ਵੱਲੋਂ।
ਹਾਂਜੀ।
ਤੁਸੀਂ ਕੰਮ ਕਰੋ, ਆਹ ਰਿਕਸ਼ਾ ਲੈ ਕੇ ਨਾ, ਹਾਂਜੀ। ਮੈਂ ਤੁਹਾਨੂੰ ਇੱਕ ਕਾਰਡ ਦੇਣਾ ਜੇਸੀ ਰਿਕਸ਼ੇ ਵਾਲੇ ਦਾ।
ਅੱਛਾ ਜੀ।
ਨਾਈਆਂ ਵਾਲੇ ਮੋੜ ਆ।
ਠੀਕ ਹੈ।
ਤੁਸੀਂ ਆਹ ਰਿਕਸ਼ਾ ਲੈ ਕੇ ਨਾ ਉੱਥੇ ਤੁਸੀਂ ਆ ਜਾਓ।
ਅੱਛਾ ਜੀ।
ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਡੀ ਅਰਦਾਸ ਸੁਣੀ ਆ, ਠੀਕ ਆ? ਤੇ ਆਪਾਂ ਤੁਹਾਨੂੰ ਨਾ ਨਵਾਂ ਰਿਕਸ਼ਾ ਲਿਆ ਦਿੰਦੇ ਆਂ। ਉਹਦੇ ਨਾਲ ਫਿਰ ਤੁਹਾਨੂੰ ਨਾ ਸੌਖਾ ਹੋ ਜਾਊਗਾ ਚਲਾਉਣਾ, ਕਿਉਂਕਿ ਇਹ ਭਾਰਾ ਚੱਲਦਾ ਹੋਣਾ।
ਇਹ ਭਾਰਾ ਚੱਲਦਾ।
ਤੇ ਉਹ ਨਵਾਂ ਰਿਕਸ਼ਾ ਹੋਊਗਾ, ਸਵਾਰੀ ਵੀ ਬੈਠ ਜਾਊਗੀ, ਠੀਕ ਹੈ?
ਹੌਲੀ ਹੌਲੀ, ਨਾਲੇ ਦੇਖੋ ਜੀ, ਖਾਣਾ ਦੂਰ ਨੇੜੇ।
ਹਾਂ, ਉਹ ਤੁਹਾਡਾ ਸੌਖਾ ਹੋ ਜਾਊਗਾ।
ਹਾਂਜੀ, ਹਾਂਜੀ।
ਤੇ ਤੁਸੀਂ ਨਾ ਫਿਰ ਆਪਣੇ ਸ਼ਹਿਰ 'ਚ ਹੀ ਲਾਗੇ ਲਾਗੇ ਕਿਤੇ ਚਲਾਇਓ, ਇੰਨੀ ਦੂਰ ਦੂਰ ਨਾ ਆਇਓ, ਠੀਕ ਹੈ ਨਾ?
ਨਹੀਂ, ਦੂਰ ਮੈਂ ਆਉਂਦੇ ਨਹੀਂ।
ਹਾਂ, ਲਾਗੇ ਲਾਗੇ ਚਲਾਇਓ। ਤੇ ਕੋਈ ਨਹੀਂ, ਤੁਸੀਂ ਕੰਮ ਕਰੋ, ਤੁਸੀਂ ਨਾ ਕੱਲ੍ਹ ਸਵੇਰੇ ਤੁਸੀਂ ਆ ਜਿਓ ਬਾਬਾ ਜੀ।
ਕਿਹੜੀ ਜਗ੍ਹਾ?
ਨਾਈਆਂ ਵਾਲਾ ਮੋੜ, ਮੈਂ ਤੁਹਾਨੂੰ ਕਾਰਡ ਦੇ ਦੇਣਾ ਵਾ, ਠੀਕ ਹੈ? ਅੱਛਾ। ਉਹਨਾਂ ਕੋਲ ਤੁਸੀਂ ਜਾ ਕੇ ਤੁਸੀਂ ਕਹਿਣਾ ਕਿ ਨਿਰਵੈਰ ਸਿੰਘ ਮਿਲੇ ਸੀ।
ਹਾਂਜੀ।
ਬੁਲਟ ਵਾਲੇ ਬਾਬਾ ਜੀ ਕਹਿ ਦਿਓ।
ਹਾਂਜੀ, ਹਾਂਜੀ।
ਤੇ ਹਾਂ, ਉਹਨਾਂ ਨੂੰ ਕਹਿ ਦਿਓ, ਫਿਰ ਉਹ ਫਿਰ ਤੁਹਾਨੂੰ ਨਵਾਂ ਰਿਕਸ਼ਾ ਦੇ ਦੇਣਗੇ।
ਠੀਕ ਹੈ ਜੀ।
ਠੀਕ ਹੈ ਜੀ, ਸਭ ਤੋਂ ਪਹਿਲੇ ਤੁਸੀਂ ਸਵੇਰੇ ਜਾਣਾ ਗੁਰਦੁਆਰੇ ਸਾਹਿਬ, ਧੰਨਵਾਦ ਕਰਨਾ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ। ਫਿਰ ਤੇ ਕੱਲ੍ਹ ਸਵੇਰੇ 11 ਵਜੇ ਤੁਸੀਂ ਉੱਥੇ ਤੁਸੀਂ ਆ ਜਿਓ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਠੀਕ ਹੈ ਜੀ।
ਠੀਕ ਹੈ।
ਚਲੋ ਠੀਕ ਹੈ ਖਾਲਸਾ ਜੀ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਠੀਕ ਹੈ ਪਿਆਰਿਓ, ਜਾਓ ਤੁਸੀਂ ਹੁਣ, ਹੈਂ?
ਜੀ, ਹਾਂਜੀ।
ਹਾਂ, ਕੱਲ੍ਹ ਤੁਸੀਂ 11 ਵਜੇ ਆ ਜਾਣਾ, ਮੈਂ ਤੁਹਾਨੂੰ ਕਾਰਡ ਦੇਣਾ ਵਾ। ਇਹ ਬਾਬਾ ਜੀ ਉਹਨਾਂ ਦਾ ਕਾਰਡ ਆ।
ਠੀਕ ਹੈ।
ਇੱਥੇ ਤੁਸੀਂ ਆ ਜਾਓ 11 ਵਜੇ, ਠੀਕ ਹੈ?
ਆ ਜਾਵਾਂਗੇ।
ਪਹਿਲੇ ਗੁਰਦੁਆਰੇ ਜਾ ਕੇ ਅਰਦਾਸ ਬੇਨਤੀ ਕਰਕੇ, ਧੰਨਵਾਦ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦਾ, ਫਿਰ ਤੁਸੀਂ ਆ ਜਿਓ।
ਮੈਂ ਜ਼ਿਆਦਾ ਜ਼ਿਆਦਾ ਇੱਥੇ ਆਪਣੇ ਦਮਦਮਾ ਸਾਹਿਬ ਹੈ ਨਾ।
ਤੁਸੀਂ ਉੱਥੇ ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਨਾਜ਼ਰ ਨੇ, ਉਹਨਾਂ ਦਾ ਪ੍ਰਕਾਸ਼ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਹੈਗੇ ਨੇ, ਉੱਥੇ ਅਰਦਾਸ ਬੇਨਤੀ ਕਰਕੇ ਆਇਓ।
ਹਾਂਜੀ। ਹਾਂਜੀ। ਬਹੁਤ ਅੱਛਾ ਜੀ।
ਠੀਕ ਹੈ ਜੀ, ਕੱਲ੍ਹ ਯਾਦ ਨਾਲ ਆ ਜਾਇਓ, ਠੀਕ ਹੈ ਪਿਆਰਿਓ? ਚਲੋ ਠੀਕ ਹੈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਚੰਗਾ ਬਾਬਾ ਜੀ, ਕੋਈ ਨਹੀਂ, ਲਾਇਓ, ਲਾਇਓ ਤੁਸੀਂ। ਧੰਨ ਗੁਰੂ ਰਾਮਦਾਸ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਹਿੰਦੇ ਵੀਡੀਓ ਇਹਨਾਂ ਦੀ ਆਂਦੀ ਹੈ ਬਾਬਾ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਿਓ, ਠੀਕ ਹੋ? ਚੜ੍ਹਦੀ ਕਲਾ? ਮਾਫ਼ੀ ਚਾਹੁੰਦਾ, ਮੈਂ ਲੇਟ ਹੋ ਗਿਆ।
ਨਹੀਂ, ਨਹੀਂ, ਨਹੀਂ।
ਕਦੋਂ ਦੇ ਆਏ ਸੀ?
ਥੋੜ੍ਹੀ ਦੇਰ ਹੀ ਹੋਈ ਹੈ।
ਥੋੜ੍ਹੀ ਦੇਰ ਹੋਈ, ਆ ਜਾਓ। ਬਣ ਗਈ ਰੇਹੜੀ? ਕਿੱਥੇ ਆਪਣਾ ਰਿਕਸ਼ਾ ਵੇਖ ਲਿਆ ਜੇ? ਪਸੰਦ ਆ ਗਿਆ? ਪਸੰਦ ਆ ਗਿਆ?
ਹਾਂਜੀ।
ਧੰਨ ਗੁਰੂ ਰਾਮਦਾਸ, ਬਹੁਤ ਸੋਹਣਾ ਬਣ। ਆਹ ਕਿੱਦਾਂ ਚੂਜ਼, ਲਾਲ ਵਾਲਾ? ਠੀਕ ਆ। ਇਹ ਨਾ ਭਾਈ ਪਿੱਛੋਂ ਨਾ ਉਹ ਨੰਬਰ ਹਟਾਤਾ ਜੇ। Very good, very good. ਕਿ ਚਲਾ ਗਿਆ ਉਹ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਸੋ ਬਾਬਾ ਜੀ ਦੀ ਗੱਡੀ ਬਣ ਗਈ ਆ। ਲੈ ਕੇ ਆਓ, ਚਲਾ ਕੇ ਆਓ ਧਿਆਨ ਨਾਲ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਪਹਿਲੇ ਬਾਬਾ ਜੀ ਆਹ ਸੀ ਗੱਡੀ, ਆਹ ਖੜ੍ਹੀ ਆ ਜੀ ਟੁੱਟੀ ਹੋਈ, ਤੇ ਹੁਣ ਨਵੀਂ ਗੱਡੀ ਵੀ ਦੇ ਦਿੱਤੀ ਬਾਬਾ ਜੀ ਨੂੰ। ਆਹ ਨਵੀਂ ਗੱਡੀ ਮਿਲ ਗਈ ਹੈ ਜੀ। ਪਹਿਲੇ ਆਹ ਖਰਾਬ ਜਿਹੀ ਗੱਡੀ ਸੀ ਬਾਬਾ ਜੀ ਕੋਲ। ਵਧੀਆ ਚੱਲਦੀ ਆ?
ਹਾਂ, ਚੱਲਦੀ ਤੇ ਠੀਕ ਹੈ। ਨਹੀਂ ਜੀ, ਨਹੀਂ, ਕਦੀ ਸੋਚਿਆ ਤੇ ਨਹੀਂ, ਮਹਾਰਾਜ, ਮਾਲਕ ਨੇ ਤੁਹਾਡੇ ਨਾਲ ਮਿਹਰ।
ਨਹੀਂ, ਨਹੀਂ, ਮਾਲਕ ਨੇ ਆਪ ਤੁਹਾਨੂੰ ਦੇਣਾ ਸੀ ਨਾ। ਆ ਜਾਓ ਅੰਦਰ, ਆ ਜਾਓ, ਪੈਸੇ ਦੇ ਦਈਏ। ਆ ਜਾਓ, ਆ ਜਾਓ ਅੰਦਰ, ਪੈਸੇ ਦੇ ਦਈਏ ਹੁਣ ਆਪਾਂ।
ਜੀ ਬੈਠਣਗੀਆਂ ਫਿਰ ਨਵੇਂ ਤੇ ਬਹਿਣਾ ਹੀ ਅਗਲੇ।
ਨਵੇਂ ਤੇ ਬਹਿਣਗੀਆਂ।
ਬਹਿਣਗੀਆਂ। ਪੁਰਾਣੇ ਤੇ ਰਿਕਸ਼ੇ ਤੇ ਸਵਾਰੀ ਨਹੀਂ ਬਹਿੰਦੀ। ਉਹਦੇ ਆ ਮਾੜਾ ਮੋਟਾ ਭਾਰ ਭੂਰ ਆ, ਥੋੜ੍ਹਾ ਬੜਾ।
ਇਹ ਤੁਹਾਡੇ ਭਾਰ ਭੂਰ ਨਾ ਢੋਇਓ ਤੇ ਸਵਾਰੀਆਂ ਬਹਾਇਓ।
ਭਾਰ ਨਹੀਂ ਅਸੀਂ ਲੱਦਦੇ ਜੀ, ਬਹੁਤ ਘੱਟ। ਉਹ ਭਾਰ ਤੇ ਉਹ ਹੁੰਦਾ ਜਿਹੜਾ ਸਵਾਰੀ ਕੋਲ ਥੋੜ੍ਹਾ ਬਹੁਤਾ ਵਾ। ਬਸ ਉਹ ਲੱਦੀ ਦਾ।
ਨਵਾਂ ਰਿਕਸ਼ਾ ਨਾ, ਮੈਂ ਤਾਂ ਕਹਿ ਰਿਹਾ, ਭਾਰ ਭੂਰ ਨਾ ਢੋਇਓ।
ਨਹੀਂ, ਨਹੀਂ, ਭਾਰ ਨਹੀਂ।
ਸਵਾਰੀ ਵਾਲਾ ਤੁਸੀਂ ਆਪ ਕਿਹਾ, ਅਸੀਂ ਤੇ ਤੁਹਾਨੂੰ ਕਹਿੰਦੇ ਸੀ ਤੁਸੀਂ ਰੇਹੜੀ ਲਾ ਲਓ ਜੂਸ ਦੀ, ਹਾਂਜੀ, ਪਰ ਤੁਸੀਂ ਕਿਹਾ ਨਹੀਂ।
ਨਹੀਂ, ਉਹ ਆਪਣੇ ਕੋਲ ਚੱਲਣੀ ਨਹੀਂ ਜਿਹੜਾ ਕੰਮ ਬਾਬਾ ਜੀ।
ਅੱਛਾ, ਜਿਹੜਾ ਮਤਲਬ
ਦੇਖੋ, ਇੱਥੇ ਪਤਾ ਗੱਲ ਕੀ ਆ, ਇੱਥੇ ਦੁਕਾਨਦਾਰ ਵਾਕਫ਼ ਆ। ਕੋਈ ਆਂਹਦਾ ਆਹ ਸਮਾਨ ਛੱਡਿਆ, ਆਹ ਮੇਰੀ ਗੱਠ ਛੱਡਿਆ, ਥੋੜ੍ਹਾ ਸਮਾਨ
ਪੁਰਾਣਾ ਕੰਮ ਕਰਦੇ ਪਏ ਨਾ, ਇਹੀ ਕੰਮ ਕਰਦੇ ਬੜਾ ਚਿਰ।
ਤੇ ਇਸ ਕਰਕੇ ਆਪਾਂ ਟਾਈਮ ਆਪਣਾ ਸਰ ਜਾਂਦਾ।
ਲਓ, ਰੇਹੜੀ ਦੀ ਮਾਇਆ ਵਾ।
ਹਾਂਜੀ।
ਇਹ ਤੁਹਾਡੀ ਰੇਹੜੀ ਦੀ ਮਾਇਆ ਵਾ, ਇਹ ਗੁਰਸਿੱਖਾਂ ਦਾ ਦਸਵੰਧ ਆ ਬਾਬਾ ਜੀ, ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਜੀ ਵੱਲੋਂ ਤੁਹਾਡੇ ਵਾਸਤੇ ਆਇਆ।
ਦਸਵੰਧ ਆ ਜੀ। ਹਾਂਜੀ।
ਠੀਕ ਹੈ, ਇਹਦੇ ਨਾਲ ਤੁਸੀਂ ਰੇਹੜੀ ਖਰੀਦ ਲਓ, ਦੋ ਇਹਨਾਂ ਨੂੰ ਮਾਇਆ ਦੇ ਦਿਓ।
ਲਓ।
ਹਾਂ, ਠੀਕ ਆ ਜੀ। ਅੱਜ ਤੋਂ ਇਹ ਰੇਹੜੀ ਤੁਹਾਡੀ ਆ।
ਜੀ, ਹਾਂ।
ਤੇ ਬਾਬਾ ਜੀ, ਇਹ ਰੇਹੜੀ ਦੇਣ ਵਾਲੇ ਕੌਣ ਆ ਭਲਾ?
ਹਾਂਜੀ।
ਕੌਣ ਆ?
ਹਾਂਜੀ।
ਰੇਹੜੀ।
ਮਹਾਰਾਜ ਬਾਬਾ ਗੁਰੂ ਰਾਮਦਾਸ ਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ। ਤੁਹਾਨੂੰ ਰੇਹੜੀ ਦੇਣ ਵਾਲੇ ਕੌਣ ਆ?
ਹਾਂਜੀ, ਗੁਰੂ ਰਾਮਦਾਸ।
ਗੁਰੂ ਰਾਮਦਾਸ ਪਾਤਸ਼ਾਹ ਜੀ, ਜਿਨ੍ਹਾਂ ਨੇ ਤੁਹਾਡੇ ਵਾਸਤੇ ਰੇਹੜੀ ਭੇਜੀ ਆ। ਇਹ ਸਾਡਾ ਕੋਈ ਇਹਦੇ 'ਚ ਅਹਿਸਾਨ ਨਹੀਂ, ਅਸੀਂ ਕੁਛ ਨਹੀਂ ਕੀਤਾ ਤੁਹਾਡੇ ਲਈ।
ਠੀਕ ਹੈ।
ਠੀਕ ਹੈ, ਤੁਹਾਨੂੰ ਦੇਣ ਵਾਲਾ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਜੀ ਹੈ। ਠੀਕ ਹੈ, ਆਪਾਂ ਨਹੀਂ ਤੁਹਾਨੂੰ ਕੁਛ ਵੀ ਦਿੱਤਾ ਹੈਗਾ। ਤੇ ਬਾਕੀ ਤੁਸੀਂ ਅਰਦਾਸ ਬੇਨਤੀ ਕਰਿਓ ਕਿ ਗੁਰਸਿੱਖਾਂ ਦੇ ਅਸੀਂ ਕੰਮ ਆਂਦੇ ਰਹੀਏ, ਤੁਹਾਡੇ ਵਰਗਿਆਂ ਦੇ, ਹੈ ਨਾ? ਸਾਡੀ ਕੌਮ ਇਸ ਤਰ੍ਹਾਂ ਹੀ ਕਰਦੀ ਰਹੇ। ਠੀਕ ਹੈ। ਬੋਲੋ ਸਵਾਸ ਸਵਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਸਵਾਸ ਸਵਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ।
ਹਾਂਜੀ।
ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਸਵਾਸ ਸਵਾਸ। ਗੁਰੂ ਰਾਮਦਾਸ। ਬਾਬਿਓ, ਜਦੋਂ ਵੀ ਤੁਹਾਨੂੰ ਲੱਗੇ ਨਾ ਕਿ ਕੰਮ ਨਹੀਂ ਚੱਲਦਾ, ਹਾਂਜੀ, ਜਦੋਂ ਵਿਹਲੇ ਬੈਠੇ ਹੁੰਦੇ ਹੋ, ਹਾਂਜੀ, ਸਵਾਰੀ ਨਹੀਂ ਆਂਦੀ, ਉਦੋਂ ਇਹ ਜਾਪ ਕਰਨਾ, ਠੀਕ ਆ?
ਹਾਂਜੀ, ਹਾਂਜੀ।
ਕਿਉਂਕਿ ਤੁਹਾਨੂੰ ਇਹ ਰੇਹੜੀ ਤੁਹਾਡੇ ਪਾਤਸ਼ਾਹ ਜੀ ਨੇ ਦਿੱਤੀ ਆ।
ਮਹਾਰਾਜ ਨੇ।
ਠੀਕ ਹੈ?
ਠੀਕ।
ਤੇ ਬਹੁਤੀ ਦੂਰ ਨਹੀਂ ਜਾਣਾ ਹੈਗਾ, ਜਿਵੇਂ ਕੱਲ੍ਹ ਉਹ ਕਿੱਥੇ। ਬਾਬਾ ਜੀ ਹੁਣ ਠੀਕ ਹੋ? ਵਧੀਆ ਹੋ ਗਿਆ ਸਾਰਾ ਕੰਮ?
ਹਾਂਜੀ।
ਹੁਣ ਆਹ ਤੁਹਾਡੀ ਪਹਿਲੀ ਗੱਡੀ ਦੇਖ ਲਓ, ਟੁੱਟੀ ਹੋਈ। ਇਹ ਤੁਹਾਡੀ ਪਹਿਲੀ ਗੱਡੀ ਸੀ, ਇਹ ਤੁਹਾਡੀ ਨਵੀਂ ਗੱਡੀ ਗੁਰੂ ਰਾਮਦਾਸ ਦੀ ਦਿੱਤੀ ਹੋਈ। ਠੀਕ ਹੈ ਜੀ, ਚਲੋ ਹੁਣ ਤੁਸੀਂ ਲੈ ਜਾਓ, ਠੀਕ ਹੈ ਬਾਬਾ ਜੀ? ਚਲੋ ਚੜ੍ਹਦੀ ਕਲਾ ਚ ਰਹੋ, ਠੀਕ ਹੈ? ਚਲੋ ਠੀਕ ਹੈ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਲੈ ਜਾਓ।
ਭਾਜੀ ਲਵੋ, ਕਮਾਓ ਤੇ ਖਾਓ।
ਚਲੋ, ਠੀਕ ਹੈ ਜੀ।
ਚਲੋ ਜੀ, ਸਤਿ ਸ੍ਰੀ ਅਕਾਲ।
ਸਵਾਸ ਸਵਾਸ ਗੁਰੂ ਰਾਮਦਾਸ। ਸੋ ਗੁਰੂ ਰਾਮਦਾਸ ਪਾਤਸ਼ਾਹ ਦੀ ਅਪਾਰ ਕਿਰਪਾ ਹੋਈ ਆ। ਸੋ ਬਜ਼ੁਰਗਾਂ ਨੂੰ ਨਵਾਂ ਰਿਕਸ਼ਾ ਮਿਲ ਗਿਆ ਹੋਇਆ। ਸੋ ਕਿੰਨੇ ਖੁਸ਼ ਆ ਦੇਖੋ ਜੀ। ਐਕਚੁਅਲੀ ਦਾਨ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਸੇ ਦੀ ਰੋਜੀ ਰੋਟੀ ਚੱਲੇ ਤੇ ਕਿਸੇ ਨੂੰ ਆਪਣੇ ਗੁਰੂ ਦੇ ਉੱਤੇ ਬਲੀਵ ਹੋਵੇ। ਸੋ ਇਹਨਾਂ ਦਾ ਪੁਰਾਣਾ ਜਿਹੜਾ ਰਿਕਸ਼ਾ ਸੀ, ਆਹ ਸੀ ਤੇ ਟੁੱਟਾ ਹੋਇਆ ਸੀ ਤੇ ਪਿੱਛੋਂ ਸਾਰੀ ਉਹ ਜਿਹੜੀ ਤਰਪਾਲ ਵੀ ਪਾਟੀ ਹੋਈ ਸੀ। ਸੋ ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਮਿਹਰ ਕੀਤੀ ਹੈ ਤੇ ਨਵਾਂ ਰਿਕਸ਼ਾ ਜਿਹੜਾ ਮਿਲ ਗਿਆ ਇਹਨਾਂ ਨੂੰ। ਸਵਾਸ ਸਵਾਸ ਗੁਰੂ ਰਾਮਦਾਸ।